ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਖਬਰ ਬਠਿੰਡਾ ਤੋਂ ਆ। ਬਠਿੰਡਾ ਦੇ ਵਿੱਚ ਪੁਲਿਸ ਨੇ ਤਿੰਨ ਲੁਟੇਰਿਆਂ ਦਾ ਅੱਜ ਐਨਕਾਊਂਟਰ ਕੀਤਾ, ਜਿਸ ਦੇ ਵਿੱਚ ਦੋ ਲੁਟੇਰੇ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਏ ਨੇ। ਦਰਅਸਲ ਖਬਰ ਇਹ ਆ ਕਿ ਬਠਿੰਡਾ ਦੇ ਬਰਨਾਲਾ ਬਾਈਪਾਸ ਦੇ ਉੱਤੇ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਦਸ ਹਜ਼ਾਰ ਦੀ ਲੁੱਟ ਕੀਤੀ ਸੀ ਲੁਟੇਰਿਆਂ ਨੇ। ਉੱਥੇ ਜੋ ਵਰਕਰ ਕੰਮ ਕਰਦਾ ਸੀ, ਉਸ ਦੇ ਕੋਲੋਂ ਇੱਕ ਦਸ ਹਜ਼ਾਰ ਦੀ ਨਕਦੀ ਤੇ ਮੋਬਾਈਲ ਖੋਹ ਕੇ ਭੱਜਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ। ਉਸ ਤੋਂ ਬਾਅਦ ਸੀਆਈਏ ਸਟਾਫ ਬਠਿੰਡਾ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸ ਲੁਟੇਰਿਆਂ ਦਾ ਪਿੱਛਾ ਕੀਤਾ। ਜਦੋਂ ਪਰਸਰਾਮ ਨਗਰ ਵਿਖੇ ਲੁਟੇਰੇ ਮੌਕੇ ਘਰ ਦੇ ਕੋਲੇ ਪਹੁੰਚੇ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਸੁਖਪ੍ਰੀਤ ਸਿੰਘ ਨਾਮ ਦਾ ਇੱਕ ਪੁਲਿਸ ਮੁਲਾਜ਼ਮ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਉਸ ਤੋਂ ਬਾਅਦ ਦੋਨੇ ਧਿਰਾਂ ਦੇ ਪਾਸੋਂ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਜਿਹੜਾ ਕਿ ਦੋ ਲੁਟੇਰੇ ਆ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਬਠਿੰਡਾ ਦੇ ਵਿੱਚ ਅੱਜ ਤੜਕਸਾਰ ਐਸਐਸਪੀ ਅਮਨਦੀਪ ਕੌਂਡਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਹੈਵਨ ਇੰਡੀਆ ਲਈ ਕੁਲਬੀਰ ਬੀਰਾ ਦੀ ਵਿਸ਼ੇਸ਼ ਰਿਪੋਰਟ।
ਇਹ ਘਟਨਾ ਦਾ ਬੈਕਡ੍ਰੌਪ ਇਹ ਹੈਗਾ ਜੀ ਕਿ ਦੋ ਦੋ ਮਈ ਨੂੰ ਕੈਂਟ ਥਾਣੇ ਦੇ ਏਰੀਆ ਰਿਲਾਇੰਸ ਮਾਲ ਦੇ ਕੋਲ ਇੱਕ ਵਾਈਨ ਸ਼ਾਪ ਤੇ ਅ, ਦੋ ਫੇਸਸ ਕਵਰਡ ਵਿਅਕਤੀਆਂ ਵੱਲੋਂ ਵੈਪਨ ਦੀ ਨੋਕ ਤੇ ਦਸ ਹਜ਼ਾਰ ਕੈਸ਼ ਔਰ ਇੱਕ ਮੋਬਾਈਲ ਜਿਹੜਾ ਕਰਿੰਦਾ ਸੀ ਵਾਈਨ ਸ਼ਾਪ ਦਾ, ਉਹਦੇ ਵੱਲੋਂ ਖੋਹ ਕੇ ਖੋਹ ਕੇ ਲੈ ਗਏ ਸੀਗੇ। ਉਸ ਬਿਹਾਫ ਤੇ ਅਸੀਂ ਤਿੰਨ ਸੌ ਬਿਆਸੀ ਚੌਂਤੀ ਆਈਪੀਸੀ ਦੇ ਇਕੁਇਵਲੈਂਟ ਸੈਕਸ਼ਨਸ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨਸ ਦੇ ਤਹਿਤ ਕੈਂਟ ਥਾਣੇ 'ਚ F I R number ਅਠ ਅੱਠ ਲੌਜ ਕੀਤਾ ਸੀਗਾ ਅਗੇਂਸਟ ਅਨਨੋਨ ਅਕਿਊਜ਼ਡ। ਦੌਰਾਨੇ ਤਫਤੀਸ਼ ਇਹਨਾਂ ਦੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਆਈਡੈਂਟੀਫਾਈ ਹੋ ਗਏ, ਤੇ ਕੱਲ ਸੀਆਈਏ ਇੱਕ ਦੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਪਾਰਸ ਰਾਮ ਨਗਰ ਪਰਸਰਾਮ ਨਗਰ 'ਚ ਇੱਕ ਅ, ਰੋਹਿਤ ਪੈਪਸੀ ਨਾਂ ਦਾ ਵਿਅਕਤੀ ਹੈ, ਜਿਹਦੇ ਘਰ ਇਹ ਦੋਨੋਂ ਜਿਹੜੇ ਉਸ ਕੇਸ ਦੇ ਦੋਸ਼ੀ ਹੈਗੇ ਉਹ ਲੁਕੇ ਹੋਏ ਹੈ। ਤੇ ਜਿਹੜੀ ਸਾਡੀ ਟੀਮ ਹੈ, ਕੱਲ ਸ਼ਾਮ ਨੂੰ ਜਦੋਂ ਉੱਥੇ ਸੀਆਈਏ ਔਰ ਕੈਂਟ ਥਾਣੇ ਦੀ ਟੀਮ ਉਹਦੇ ਘਰ ਤੇ ਰੇਡ ਕਰਨ ਗਈ ਤੇ ਵਨ ਆਫ the accused, ਜਿਹਦਾ ਨਾਮ ਅਮਰਜੀਤ ਹੈ, ਵਾਸੀ ਕੋਠੇ ਅਮਰਪੁਰਾ ਬਸਤੀ, ਇਹਨੇ ਅ, ਸਾਡੀ ਟੀਮ ਤੇ ਫਾਇਰ ਕੀਤਾ ਔਰ ਜਿਹੜਾ ਸਾਡਾ ਏਐਸਆਈ ਇੰਚਾਰਜ ਸੀਗਾ ਸੁਖਪ੍ਰੀਤ ਸਿੰਘ ਸੀਆਈਏ ਇੱਕ ਵੱਲੋਂ, ਉਹਦੇ ਲੱਤ ਤੇ ਇੰਜਰੀ ਹੋਈ ਔਰ ਅ, ਉਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਮੌਕੇ ਤੋਂ ਭੱਜ ਗਏ ਆਪਣਾ ਵੈਪਨ ਲੈ ਕੇ। ਤੇ ਉਹਦੇ ਤੇ ਅਸੀਂ F I R ninety five P S Canal Colony under section attempt to murder, ਤਿੰਨ ਸੌ ਤਿੰਨ ਇੱਕ ਸੌ ਛਿਆਸੀ, ਵੱਖ-ਵੱਖ ਸੈਕਸ਼ਨਸ ਆਫ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਸਾਡੀ ਸਾਰੀ ਹੀ ਜ਼ਿਲ੍ਹੇ ਦੀ ਪੁਲਿਸ ਨੂੰ ਅਲਰਟ ਕੀਤਾ ਗਿਆ, ਪੀਸੀਆਰ ਟੀਮਸ ਐਕਟੀਵੇਟ ਕੀਤੀਆਂ ਗਈਆਂ। ਚਲੋ ਲੇਟ ਨਾਈਟ ਸਾਡੀ ਟੀਮਾਂ ਵੱਖ-ਵੱਖ ਇਹਨਾਂ ਨੂੰ ਭਾਲ ਰਹੀਆਂ ਸੀ ਤੇ ਅ, ਕਨਾਲ ਕਲੋਨੀ ਦੇ ਹੀ ਰਿੰਗ ਰੋਡ ਦੇ ਨੇੜੇ ਜਿਹੜਾ ਹੈ ਤੁਸੀਂ ਨਹਿਰ ਦੇਖਦੇ ਹੋ ਜਾਂਦੀ ਹੈ, ਇੱਥੇ ਸਾਡੀ ਟੀਮ ਨੇ, ਜਿਹੜਾ ਪਿਛਲੀ ਵਾਲੀ ਟੀਮ 'ਚ ਵੀ ਹੈੱਡ ਕਾਂਸਟੇਬਲ ਸੀਗਾ, ਉਹਨੇ ਆਈਡੈਂਟੀਫਾਈ ਕੀਤੇ ਦੋਸ਼ੀ ਤੇ ਇਸ ਟੀਮ ਨੂੰ ਜਿਹੜਾ ਏਐਸਆਈ ਗੁਰਪ੍ਰੀਤ ਲੀਡ ਕਰ ਰਿਹਾ ਸੀ, ਇਹਨਾਂ ਨੇ ਆਪਣੀ ਗੱਡੀ ਰੋਕ ਕੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਅ, ਜਿਹੜਾ ਅਮਰਜੀਤ ਹੈ ਉਹਨੇ ਦੁਬਾਰਾ ਸਾਡੀ ਟੀਮ ਤੇ ਸਿੱਧੇ ਫਾਇਰ ਕੀਤੇ ਦੋ ਰਾਉਂਡ, ਜਿਹਦੀ ਜਵਾਬੀ ਫਾਇਰ 'ਚ ਸਾਡੇ ਏਐਸਆਈ ਨੇ ਆਪਣੀ ਸਰਵਿਸ ਸਰਵਿਸ ਵੈਪਨ ਨਾਲ ਤਿੰਨ ਰਾਉਂਡ ਫਾਇਰ ਕੀਤੇ, ਜਿਹਦੇ ਚੋਂ ਇੱਕ ਜਿਹੜਾ ਅਮਰਜੀਤ ਹੈ ਉਹਦੇ ਲੱਤ ਤੇ ਵੱਜਿਆ ਤੇ ਜਿਹੜਾ ਦੂਜਾ ਅ, ਰਾਜੀਵ ਹੈ ਉਹਦੀ ਲੱਤ ਤੇ ਵੱਜਿਆ। ਤੇ ਉਸ ਤੋਂ ਬਾਅਦ ਅ, ਇਹਨਾਂ ਨੂੰ ਇਹਨਾਂ ਦਾ ਵੈਪਨ ਵੀ ਉੱਥੇ ਬਰਾਮਦ ਹੋ ਗਿਆ ਤੇ ਇਹਨਾਂ ਦੋਨਾਂ ਨੂੰ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਲੈ ਕੇ ਜਾਇਆ ਗਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ F I R number ninety six under same sections P S Canal Colony 'ਚ ਦਰਜ ਕੀਤਾ ਹੈ। ਹੁਣ ਅਸੀਂ ਇਹਨਾਂ ਦੇ ਰਿਮਾਂਡ ਵਗੈਰਾ ਬਾਅਦ 'ਚ ਲੈ ਕੇ ਦੇਖਾਂਗੇ ਕਿ ਇਹਦੇ 'ਚ ਕੀ ਕੀ ਇਹਦਾ ਰੀਜ਼ਨ ਹੈ, ਕੀ ਕੀ ਇਹਨਾਂ ਨੇ ਕ੍ਰਾਈਮ ਪਹਿਲਾਂ ਕੀਤੇ ਹੈ। ਔਰ ਇਹ ਹੁਣ ਤੱਕ ਪਤਾ ਲੱਗਿਆ ਕਿ ਜਿਹੜਾ ਅਮਰਜੀਤ ਅਮਰਜੀਤ ਹੈ, ਉਹਦੇ ਤੇ ਤਿੰਨ ਮੁਕੱਦਮੇ ਪੁਰਾਣੇ ਸਨੈਚਿੰਗ ਵਗੈਰਾ ਦੇ ਦਰਜ ਹੈ ਔਰ ਜਿਹੜਾ ਰਾਜੀਵ ਹੈ, ਉਹਦੇ ਤੇ ਇੱਕ ਕੋਵਿਡ ਦੀ ਉਲੰਘਣਾ ਵਾਲਾ ਪਰਚਾ ਦਰਜ ਹੈ ਤੇ ਜਿਹੜਾ ਰੋਹਿਤ ਪੈਪਸੀ, ਉਹਦੇ ਤੇ ਹੁਣ ਤੱਕ ਕੋਈ ਪੁਰਾਣਾ ਪਰਚਾ ਦਰਜ ਨਹੀਂ ਹੈ।
ਵੈਪਨ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ ਹੁਣ ਤੱਕ?
ਜੀ, ਵੈਪਨ ਹੁਣ ਤੱਕ ਜਿਹੜਾ ਪਤਾ ਲੱਗਿਆ ਹੈ, ਇਹਨੇ ਆਪਣੇ, ਜਿਹੜਾ ਅਮਰਜੀਤ ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਲਿਆ ਸੀ, ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਉਹ ਵੀ ਇਹਦਾ ਦੋਸਤ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ। ਬਾਕੀ ਅਸੀਂ ਰਿਮਾਂਡ 'ਚ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਕੇ ਆਏ।
ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ ਲਗਭਗ ਅਪਰੋਕਸੀਮੇਟਲੀ ਕਰਕੇ ਜੇ?
ਕੋਈ ਪਿਛਲਾ
ਅਮਰਜੀਤ ਤੇ ਜੀ ਪਿਛਲੇ ਤਿੰਨ ਪਰਚੇ ਦਰਜ ਹੈ, ਜਿਹੜੇ ਮੋਸਟਲੀ ਸਨੈਚਿੰਗ ਵਗੈਰਾ ਦੇ ਹੈ ਔਰ ਜਿਵੇਂ ਮੈਂ ਪਹਿਲਾਂ ਦੱਸਿਆ, ਇੱਕ ਹੋਰ ਰਾਜੀਵ ਤੇ ਇੱਕੋ ਪਰਚਾ ਦਰਜ ਹੈ ਇੱਕ ਸੌ ਅਠਾਸੀ ਜਿਹੜੀ ਕੋਵਿਡ ਦੀ ਉਲੰਘਣਾ ਦਾ ਸੀ ਤੇ ਰੋਹਿਤ ਪੈਪਸੀ ਤੇ ਕੋਈ ਪਰਚਾ ਦਰਜ ਨਹੀਂ ਹੈ।
जो मैम वाइन शॉप
ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਨੇ।
ਇਹਦਾ ਜੀ ਰੋਹਿਤ ਪੈਪਸੀ ਜਿਹੜਾ ਹੈਗਾ, ਉਹ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਅਮਰਜੀਤ ਕੋਠੇ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ ਤੇ ਜਿਹੜਾ ਰਾਜੀਵ ਹੈ, ਉਹ ਗੁਰੂ ਗੋਬਿੰਦ ਸਿੰਘ ਨਗਰ ਦਾ ਰਹਿਣ ਵਾਲਾ ਹੈ।
मैम, जो वाइन शॉप से लूट हुई थी, उसमें से कुछ बरामद किया गया है जो लूट की राशि थी?
जी, अभी तो हमें जो इन्फॉर्मेशन कल मिली थी, ये अक्यूज्ड आइडेंटिफाई हुए थे, तो
ਮੈਮ।
हाँ, बोलते रहिए मैम, उधर देखिए।
ਸੋ ਬੇਸਿਕਲੀ ਕੱਲ ਕੱਲ ਤਾਂ ਸਾਨੂੰ ਇਹੀ ਆਈਡੈਂਟੀਫਾਈ ਹੋਏ ਸੀ ਤੇ ਉਹਨਾਂ ਨੂੰ ਫੜਨ ਲਈ ਹੀ ਸਾਡੀ ਟੀਮ ਗਈ ਸੀ, ਜਦੋਂ ਇਹਨਾਂ ਨੇ ਸਾਡੀ ਟੀਮ ਤੇ ਫਾਇਰ ਕਰ ਦਿੱਤਾ। ਬਾਕੀ ਅ, ਬਾਕੀ ਤਫਤੀਸ਼ ਹਲੇ ਅੱਗੇ ਦੇਖੀ ਜਾਏਗੀ। Till now that money is not recovered.
Okay.